ਇਹ ਜਿਹੜਾ ਢੋਲ ਤੁਸੀਂ ਵੱਜਦਾ ਸੁਣ ਰਹੇ ਹੋ, ਕਿਸੇ ਵਿਆਹ ਦਾ ਸਮਾਗਮ ਨਹੀਂ, ਇਹ ਮੁੱਖ ਮੰਤਰੀ ਤੀਰਥ ਯੋਜਨਾ ਦੇ ਦੂਸਰੇ ਪੜਾਅ ਦੀ ਸ਼ੁਰੂਆਤ ਹੋ ਰਹੀ ਹੈ ਪਿੰਡ ਬਰਡ ਵਾਲ, ਜ਼ਿਲ੍ਹਾ ਸੰਗਰੂਰ ਤੋਂ। ਇਸ ਮੌਕੇ ਤੇ ਸੀਐਮ ਭਗਵੰਤ ਸਿੰਘ ਮਾਨ ਜੀ ਨੇ ਦੋ ਬੱਸਾਂ ਨੂੰ ਹਰੀ ਝੰਡੀ ਦੇ ਕੇ
ਅੱਜ ਮੁੱਖ ਮੰਤਰੀ
ਪਿੰਡਾਂ ਦੇ ਬਜ਼ੁਰਗਾਂ ਨੂੰ ਤੇ ਮਾਤਾਵਾਂ ਨੂੰ ਮੁੱਖ ਮੰਤਰੀ ਤੀਰਥ ਯੋਜਨਾ ਦੇ ਤਹਿਤ ਵੱਖ-ਵੱਖ ਤੀਰਥ ਸਥਾਨਾਂ ਦੇ ਦਰਸ਼ਨ ਕਰਨ ਵਾਸਤੇ ਬੱਸਾਂ ਦੇ ਰਾਹੀਂ ਭੇਜਿਆ।
ਸ਼ੁਭ ਇੱਛਾਵਾਂ ਵੀ ਦੇਣੀਆਂ ਨੇ।
ਪੰਜਾਬ ਸਰਕਾਰ ਦੇ ਇਸ ਯੋਗ ਉਪਰਾਲੇ ਨੂੰ ਤੁਸੀਂ ਕਿਵੇਂ ਵੇਖਦੇ ਹੋ, ਵੀਡੀਓ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵਿਸ਼ੇਸ਼ ਰਿਪੋਰਟ ਸਰਬਜੀਤ ਸਿੰਘ ਕਾਤਰੋਂ, Ramgaria tv ਲਈ। ਧੰਨਵਾਦ।
ਸੋ ਮੁੱਖ ਮੰਤਰੀ ਜੀ ਦਾ ਸਹਿਯੋਗ ਕਰ ਰਹੇ ਨੇ ਸਰਦਾਰ ਰਣਦੀਪ ਸਿੰਘ ਮੁੰਡੀਆਂ ਜੀ, ਮਾਨਯੋਗ ਰੈਵਨਿਊ ਮਿਨਿਸਟਰ ਪੰਜਾਬ। ਇਸ ਤੋਂ ਇਲਾਵਾ ਸਾਡੇ ਅਨੁਰਾਗ ਵਰਮਾ ਜੀ, ਐਫਸੀਆਰ ਸਾਹਿਬ, ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਜੀ, ਸਾਡੇ ਐਸਐਸਪੀ ਸੰਗਰੂਰ, ਇਸ ਤੋਂ ਇਲਾਵਾ ਹੋਰ ਕਿੰਨੀਆਂ ਸ਼ਖਸੀਅਤਾਂ ਨੇ, ਸਾਡੇ ਚੇਅਰਮੈਨ ਸਾਹਿਬਾਨ ਤੇ ਦਰਜਾ ਬਦਰਜਾ ਵਿਅਕਤੀ ਉਹਨਾਂ ਦਾ ਸਹਿਯੋਗ ਕਰ ਰਹੇ ਨੇ। ਸੋ ਬਹੁਤ ਬਹੁਤ ਧੰਨਵਾਦ ਮਾਨਯੋਗ ਮੁੱਖ ਮੰਤਰੀ ਜੀ ਦਾ ਕਿ ਉਹ ਅੱਜ ਉਚੇਚੇ ਤੌਰ ਤੇ ਇਹ ਜੋ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਉਹਦੇ ਪਹਿਲੇ ਜੱਥੇ ਨੂੰ ਰਵਾਨਾ ਕਰਨ ਵਾਸਤੇ ਉਚੇਚੇ ਤੌਰ ਤੇ ਖੁਦ ਪਹੁੰਚੇ ਨੇ। ਸੋ ਬਹੁਤ ਬਹੁਤ ਧੰਨਵਾਦ ਮਾਨਯੋਗ ਮੁੱਖ ਮੰਤਰੀ ਜੀ ਦਾ। ਸਾਡੇ ਕੋਲੇ ਇੱਥੇ ਕੁਝ ਸੁਭਾਗੀ ਯਾਤਰੀ ਨੇ ਜਿਨ੍ਹਾਂ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਖੁਦ ਉਹਨਾਂ ਦੀਆਂ ਟਿਕਟਸ ਦੇਣੀਆਂ ਨੇ। ਮੈਂ ਸਭ ਤੋਂ ਪਹਿਲਾਂ ਬੇਨਤੀ ਕਰਾਂਗਾ ਸੁਖਵਿੰਦਰ ਕੌਰ ਪਤਨੀ ਜਰਨੈਲ ਸਿੰਘ, ਉਹ ਕਿਰਪਾ ਕਰਕੇ ਆਪਣੀ ਟਿਕਟ ਨੇ ਮਾਨਯੋਗ ਮੁੱਖ ਮੰਤਰੀ ਜੀ ਤੋਂ ਲੈ ਲੈਣ। ਹਾਂਜੀ, ਇਸ ਤੋਂ ਬਾਅਦ ਜਰਨੈਲ ਸਿੰਘ ਪੁੱਤਰ ਮੁਖਤਿਆਰ ਸਿੰਘ। ਇਹ ਯਾਤਰੀਆਂ ਨੂੰ ਬੇਨਤੀ ਹੈ ਕਿ ਆਪਣੀ ਟਿਕਟ ਲੈਣ ਤੋਂ ਬਾਅਦ ਆਪਣੀ ਬੱਸ ਦੇ ਵਿੱਚ ਸਵਾਰ ਹੋ ਜਾਣ। ਆਪਣੀ ਟਿਕਟ ਲੈਣ ਤੋਂ ਬਾਅਦ ਬੱਸ ਦੇ ਵਿੱਚ ਜਿਹੜੀ ਤੁਹਾਨੂੰ ਸੀਟ ਅਲਾਟ ਹੋਈ ਹੈ ਉੱਥੇ ਆਪਣੀ ਸੀਟ ਲੈ ਲੈਣ। ਜਰਨੈਲ ਸਿੰਘ ਪੁੱਤਰ ਮੁਖਤਿਆਰ ਸਿੰਘ। ਉਸ ਤੋਂ ਬਾਅਦ ਮਨਜੀਤ ਕੌਰ ਪਤਨੀ ਰਾਮ ਕੁਮਾਰ।
ਮਨਜੀਤ ਕੌਰ ਪਤਨੀ ਰਾਜ ਰਾਮ ਰਾਮ ਕੁਮਾਰ। ਇਸੇ ਤਰ੍ਹਾਂ ਰਜਿੰਦਰ ਕੌਰ ਪਤਨੀ ਭਿੰਦਰ ਸਿੰਘ, ਰਜਿੰਦਰ ਕੌਰ ਪਤਨੀ ਭਿੰਦਰ ਸਿੰਘ। ਇਸ ਤੋਂ ਬਾਅਦ ਅੰਮ੍ਰਿਤਪਾਲ ਕੌਰ ਪਤਨੀ ਅਮਰਜੀਤ ਸਿੰਘ, ਅੰਮ੍ਰਿਤਪਾਲ ਕੌਰ ਪਤਨੀ ਅਮਰਜੀਤ ਸਿੰਘ। ਅਸੀਂ ਦੇਖ ਰਹੇ ਕਿ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਟਿਕਟ ਹੈਂਡਓਵਰ ਕਰ ਰਹੇ ਨੇ, ਨਾਲ ਉਹਨਾਂ ਨੂੰ ਸ਼ੁਭੇਛਾਵਾਂ ਵੀ ਦੇ ਰਹੇ ਨੇ ਉਹਨਾਂ ਦੀ ਯਾਤਰਾ ਵਾਸਤੇ। ਉਹਨਾਂ ਦਾ ਸਹਿਯੋਗ ਕਰ ਰਹੇ ਅਨੁਰਾਗ ਵਰਮਾ ਜੀ ਅਤੇ ਸਾਡੇ ਪੰਜਾਬ ਦੀਆਂ ਹੋਰ ਪ੍ਰਮੁੱਖ ਸ਼ਖਸੀਅਤਾਂ। ਬਹੁਤ ਬਹੁਤ ਧੰਨਵਾਦ। ਹੁਣ ਮੁੱਖ ਮੰਤਰੀ ਸਾਹਿਬ ਫਲੈਗ ਆਫ ਕਰਨਗੇ ਇਹ ਬੱਸਸ ਨੂੰ। ਮੁੱਖ ਮੰਤਰੀ ਸਾਹਿਬ ਇਹਨਾਂ ਬੱਸਸ ਨੂੰ ਰਵਾਨਾ ਕਰਨਗੇ। ਮੈਂ ਸਾਡੇ ਸਿਕਿਉਰਿਟੀ ਵਾਲੇ ਵੀਰਾਂ ਨੂੰ ਬੇਨਤੀ ਕਰਾਂਗਾ ਕਿ ਪਿੱਛੇ ਕਾਈਂਡਲੀ ਮੀਡੀਆ ਦਾ ਵਿਊ ਨਾ ਕੱਟਿਆ ਜਾਵੇ, ਇਸ ਗੱਲ ਦਾ ਧਿਆਨ ਰੱਖਿਆ ਜਾਵੇ ਕਿਉਂਕਿ ਪਿੱਛੇ ਮੀਡੀਆ ਖੜਾ, ਉਹਨਾਂ ਦਾ ਵਿਊ ਨਾ ਕੱਟਿਆ ਜਾਵੇ। ਸੋ ਅੱਜ ਮੁੱਖ ਮੰਤਰੀ ਤੀਰਥ ਯਾਤਰਾ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਦਾ ਇਹ ਜਿਹੜਾ ਦੂਜਾ ਗੇੜ ਹੈ, ਉਹਦੀ ਰਜਿਸਟ੍ਰੇਸ਼ਨ ਉਨੱਤੀ ਤਰੀਕ ਨੂੰ ਸ਼ੁਰੂ ਹੋਈ ਸੀ ਤੇ ਉਹਦੇ ਜਿਹੜੇ ਫਸਟ ਲੋਟ ਦੇ ਵਿੱਚ ਜਿਹੜੇ ਡਰਾਅ ਦੇ ਵਿੱਚ ਇਹ ਯਾਤਰੀਆਂ ਦੇ ਨਾਮ ਆਏ ਸੀ, ਉਹਨਾਂ ਦਾ ਅੱਜ ਪਹਿਲਾ ਜੱਥਾ ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਉਚੇਚੇ ਤੌਰ ਤੇ ਉਹਨਾਂ ਨੂੰ ਰਵਾਨਾ ਕਰਨ ਵਾਸਤੇ, ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਅੱਜ ਇੱਥੇ ਪਹੁੰਚੇ ਨੇ। ਸੋ ਯਾਤਰੀ ਸਵਾਰ ਹੋ ਗਏ ਨੇ ਬੱਸਾਂ ਦੇ ਵਿੱਚ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਜਿੱਦਣ ਰਜਿਸਟ੍ਰੇਸ਼ਨ ਕਰਨ ਆਏ ਸੀ ਤਾਂ ਉਹਨਾਂ ਨੇ ਉਚੇਚੇ ਤੌਰ ਤੇ ਇੱਕ ਗੱਲ ਕਹੀ ਸੀ ਕਿ ਜਦੋਂ ਤੁਸੀਂ ਯਾਤਰਾ ਤੇ ਜਾਣਾ, ਸਿਰਫ ਆਪਣੇ ਕੱਪੜੇ ਲੈ ਕੇ ਜਾਣੇ ਨੇ, ਬਾਕੀ ਸਾਰੇ ਅਰੇਂਜਮੈਂਟ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਨੇ। ਸੋ ਤਾੜੀਆਂ ਜ਼ਰੂਰ ਮਾਰ ਦਿਓ ਇੱਕ ਵਾਰ। ਇਹ ਬਹੁਤ ਵੱਡਾ ਉਪਰਾਲਾ ਅੱਜ ਪੰਜਾਬ ਸਰਕਾਰ ਦਾ ਹੈ ਕਿ ਪੰਜਾਬ ਦਾ ਹਰ ਵਿਅਕਤੀ ਅੱਜ ਇਸ ਯਾਤਰਾ ਤੇ ਜਾ ਸਕਦਾ ਹੈ। ਸੋ ਸਮੂਹ ਸੰਗਤ ਵੱਲੋਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਿ ਉਹਨਾਂ ਨੇ ਇੱਕ ਇੰਨਾ ਸੋਹਣਾ ਮੌਕਾ ਉਹਨਾਂ ਨੂੰ ਮੁਹੱਈਆ ਕਰਵਾਇਆ ਕਿ ਅੱਜ ਸਰਕਾਰ ਖੁਦ ਉਹਨਾਂ ਨੂੰ ਧਾਰਮਿਕ ਸਥਾਨਾਂ ਦੀ ਯਾਤਰਾ ਕਰਵਾਉਣ ਵਾਸਤੇ ਲੈ ਕੇ ਜਾ ਰਹੀ ਹੈ। ਸੋ ਬਹੁਤ ਬਹੁਤ ਮੁਬਾਰਕਬਾਦ ਇਹਨਾਂ ਯਾਤਰੀਆਂ ਨੂੰ ਕਿ ਅੱਜ ਉਹ ਇੱਕ ਇਤਿਹਾਸਕ ਤੌਰ ਤੇ ਪਹਿਲੇ ਜਥੇ ਦੇ ਵਿੱਚ ਪਹਿਲੇ ਯਾਤਰੀ ਬਣ ਕੇ ਇਸ ਜਗ੍ਹਾ ਤੋਂ, ਗੁਰੂ ਘਰ ਤੋਂ ਰਵਾਨਾ ਹੋ ਰਹੇ ਨੇ। ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਇੱਛਾ ਸੀ ਕਿ ਗੁਰੂ ਘਰ ਦੇ ਬਾਹਰੋਂ ਇਹ ਜਥਾ ਰਵਾਨਾ ਕਰਨਾ। ਸੋ ਉਸ ਇੱਛਾ ਦੇ ਤਹਿਤ ਤੁਸੀਂ ਦੇਖੋ ਅੱਜ ਕਿੰਨਾ ਸੋਹਣਾ ਅੱਜ ਰੰਗ ਭਾਗ ਲੱਗੇ ਨੇ ਇਸ ਜਗ੍ਹਾ ਤੇ ਕਿ ਗੁਰੂ ਘਰ ਤੋਂ ਅਸੀਂ ਇਜਾਜ਼ਤ ਲੈ ਕੇ ਤੇ ਅੱਜ ਇਸ ਯਾਤਰਾ ਲਈ ਰਵਾਨਾ ਹੋ ਰਹੇ ਹਾਂ।
ਹਾਂਜੀ, ਉਹ ਸਾਹਮਣੇ ਉਹ। ਸੋ ਮੁੱਖ ਮੰਤਰੀ ਸਾਹਿਬ ਨੇ ਇੱਛਾ ਜ਼ਾਹਰ ਕੀਤੀ ਹੈ ਕਿ ਉਹ ਪਿੰਡ ਵਾਲੇ ਜਿਹੜੇ ਸੱਜਣ, ਜਿਹੜੇ ਉਹਨਾਂ ਦੇ ਸਾਥੀ ਰਹੇ ਨੇ, ਸੋ ਉਹਨਾਂ ਸੱਜਣਾਂ ਨੂੰ ਮਿਲਣ ਵਾਸਤੇ ਉਹ ਗਏ ਨੇ, ਉਹਨਾਂ ਦਾ ਆਸ਼ੀਰਵਾਦ ਲੈਣ ਵਾਸਤੇ ਗਏ ਨੇ। ਤੁਸੀਂ ਦੇਖੋ ਕਿ ਕਿੰਨਾ ਇਹ ਸੁਭਾਅ ਦਾ ਉਹਨਾਂ ਦੇ ਇੱਕ ਚੰਗਾ ਹਿੱਸਾ ਹੈਗਾ ਕਿ ਖੁਦ ਚਲੇ ਗਏ ਨੇ ਉਹਨਾਂ ਨੂੰ ਮਿਲਣ ਵਾਸਤੇ। ਸੋ ਬਹੁਤ ਬਹੁਤ ਧੰਨਵਾਦ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦਾ। ਉਸ ਤੋਂ ਬਾਅਦ ਉਹ ਆ ਕੇ ਮੀਡੀਆ ਨੂੰ ਮੁਖਾਤਿਬ ਹੋਣਗੇ, ਉਹਨਾਂ ਨਾਲ ਗੱਲਾਂ ਬਾਤਾਂ ਕਰਨਗੇ। ਸੋ ਬਹੁਤ ਵੱਡਾ ਮੌਕਾ ਅੱਜ ਬਰੜਵਾਲ ਦੀ ਯੋਜਨਾ ਯੋਜਨਾ ਬਾਰੇ ਦੱਸ ਰਹੇ ਨੇ। ਇਸ ਤੋਂ ਇਲਾਵਾ ਜੀ ਕੀ ਭਵਿੱਖ ਦੀਆਂ ਰਣਨੀਤੀਆਂ ਨੇ, ਉਹ ਉਹਨਾਂ ਨਾਲ ਗੱਲਾਂ ਕਰਨ ਵਾਸਤੇ।
ਇੱਧਰ ਆ ਜਾਓ, ਇੱਧਰ ਆ ਜਾਓ, ਬਿੰਨੀ ਆ ਜਾਓ, ਇੱਧਰ ਆ ਜਾਓ।
ਮਾਨਯੋਗ ਮੁੱਖ ਮੰਤਰੀ ਸਾਹਿਬ ਆਪਣੇ ਇਲਾਕਾ ਨਿਵਾਸੀਆਂ ਨੂੰ ਮਿਲਣ ਤੋਂ ਬਾਅਦ
ਢਿੱਲੋਂ ਸਾਹਿਬ ਆ ਜਾਓ।